ਸਤਿ ਸ਼੍ਰੀ ਅਕਾਲ ਜੀ। ਦੂਸਰੀ 25 ਕਿਲੋਮੀਟਰ ਸਾਈਕਲਿੰਗ ਜਿਹੜੀ ਮਹਿਲ ਕਲਾਂ ਤੋਂ ਸ਼ੁਰੂ ਹੋਈ ਸੀ ਸਵੇਰੇ 6 ਵਜੇ, ਹੁਣ ਅਸੀਂ ਹਮੀਦੀ ਪਹੁੰਚਣ ਲੱਗੇ ਹਾਂ। ਪਹਿਲਾਂ ਨਾਲੋਂ ਵੀ ਦੁੱਗਣਾ ਉਤਸ਼ਾਹ ਇਸ ਵਾਰੀ ਨੌਜਵਾਨਾਂ ਨੇ ਦਿਖਾਇਆ। ਇਸ ਵਾਰ ਮਹਿਲ ਕਲਾਂ, ਸਹਿਜੜਾ, ਮੂਮ, ਖਿਆਲੀ, ਠੁੱਲੀਵਾਲ, ਮੰਗੇਵਾਲ, ਹਮੀਦੀ, ਪੰਡੋਰੀ ਤੇ ਸ਼ਾਇਦ ਇੱਕ ਅੱਧੇ ਪਿੰਡ ਦਾ ਮੈਂ ਭੁੱਲ ਰਹਿ ਵੀ ਗਿਆ ਹੋਊਗਾ। ਮਤਲਬ ਵੱਡੀ ਗਿਣਤੀ ਜਿਹੜੇ ਨੌਜਵਾਨ ਨੇ, ਸਹੌਰ ਵੀ ਨਾਲ, ਹਾਂ, ਸਾਰੇ ਬੰਦੇ ਜੋਸ਼ੋ ਖਰੋਸ਼ ਨਾਲ ਭਾਗ ਲੈ ਰਹੇ ਆ। ਸਾਰਿਆਂ 'ਚ ਉਤਸ਼ਾਹ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਦੂਸਰੀ ਸਾਈਕਲਿੰਗ ਆ, ਕਿਉਂਕਿ ਅਜਿਹੇ ਉਪਰਾਲੇ ਨਾ ਤਾਂ ਮਹਿਲ ਕਲਾਂ 'ਚ ਕਿਤੇ ਹੋਏ ਆ ਤੇ ਆਸ ਕਰਦੇ ਆ ਵੀ ਭਵਿੱਖ ਵਿੱਚ ਹੁੰਦੇ ਰਹਿਣ। ਸੋ 62 ਸਾਲ ਦੀ ਉਮਰ ਤੱਕ ਦੇ ਨੌਜਵਾਨ ਇਸ ਸਾਈਕਲਿੰਗ ਦਾ ਹਿੱਸਾ ਬਣੇ ਹੋਏ ਨੇ। ਸੋ
ਬਹੁਤ ਬਾਈ ਤੇਜ਼ੀ, ਸਪੀਡ ਬਹੁਤ ਹੈ ਜੀ, ਬਹੁਤ ਆ ਬਹੁਤ।
ਉਤਸ਼ਾਹ ਦੇਖਣ ਵਾਲਾ ਬਣਦਾ।
ਬੱਚੇ ਨਾਲ ਰੱਖਣੇ ਜ਼ਰੂਰੀ ਆ ਆਪਾਂ ਨੂੰ।
ਪਿਛਲੀ ਵਾਰੀ ਜਿਹੜੇ ਗਰਾਊਂਡ ਦੇ ਵਿੱਚ 70 ਤੋਂ 80 ਮੋਟਰਸਾਈਕਲ ਸੀ, ਬਾਅਦ ਦੇ ਵਿੱਚ 150 ਹੋ ਗਿਆ ਸੀ। ਅੱਜ ਅਸੀਂ ਗਰਾਊਂਡ 'ਚ ਜਦੋਂ ਤੁਰੇ ਆ, ਉਦੋਂ ਹੀ ਤਕਰੀਬਨ 150 ਮੋਟਰਸਾਈਕਲ ਸੀ ਤੇ ਜਿਹੜੀ ਗਿਣਤੀ ਹੈ ਉਹ 300 ਸਾਈਕਲਾਂ ਤੱਕ, ਸੌਰੀ, ਮੋਟਰਸਾਈਕਲ ਨਹੀਂ, ਸਾਈਕਲ। ਸੋ 300 ਤੱਕ ਜਿਹੜੀ ਗਿਣਤੀ ਆ ਪਹੁੰਚਣ ਦੀ ਉਮੀਦ ਹੈ। ਲੋਕਾਂ ਨੇ ਪਿੰਡਾਂ ਵਿੱਚ ਬਾਹਰ ਨਿਕਲ ਕੇ ਵਧੀਆ ਸਵਾਗਤ ਕੀਤਾ ਤੇ ਹੁਣ ਇਹ ਜਿਹੜਾ ਕਾਫਲਾ ਨੌਜਵਾਨ ਅਰਸ਼ ਗੁਰੂ ਦੀ ਅਗਵਾਈ ਹੇਠ ਪਿੰਡ ਹਮੀਦੀ ਵੱਲ ਨੂੰ ਵਧਦਾ ਹੋਇਆ, ਹਮੀਦੀ ਤੋਂ ਅਸੀਂ ਜਾਵਾਂਗੇ ਸਹੌਰ, ਸਹੌਰ ਤੋਂ ਸਹਿਜੜਾ, ਸਹਿਜੜੇ ਤੋਂ ਦੁਬਾਰਾ ਲਿੰਕ ਸੜਕ ਹੋ ਕੇ ਸੀਨੀਅਰ ਸੈਕੰਡਰੀ ਸਕੂਲ ਮਹਿਲ ਕਲਾਂ ਦੇ ਗਰਾਊਂਡ 'ਚ ਪਹੁੰਚ ਕੇ ਇਹ ਜਿਹੜਾ 25 ਕਿਲੋਮੀਟਰ ਦੀ ਅੱਜ ਦੀ ਸਾਈਕਲਿੰਗ ਆ, ਉਹ ਸਮਾਪਤ ਹੋਊਗੀ। ਸੋ ਨੌਜਵਾਨ ਘਰਾਂ 'ਚੋਂ ਨਿਕਲੇ ਨੇ, ਆਲਸ ਨੂੰ ਤਿਆਗਿਆ। ਅਜੇ ਵੀ ਜਿਹੜੇ ਕਿਸੇ ਦਾ ਫੋਨ,
ਤੁਹਾਡੇ ਅੰਦਰ ਉਬਾਲੇ ਮਾਰਦੀਆਂ ਨੇ ਚੀਜ਼ਾਂ,
ਕਿਸੇ ਦਾ ਸਪੈਸ਼ਲ ਇਨਵੀਟੇਸ਼ਨ ਜਾਂ ਕਿਸੇ ਦੀ, ਜਿਹਨਾਂ ਨੂੰ ਆਲਸ ਨੇ ਘੇਰਿਆ ਹੋਇਆ, ਸੁਸਤੀ ਨੇ ਘੇਰਿਆ ਹੋਇਆ, ਜਾਂ ਜਿਹੜੇ ਸਵੇਰੇ ਉੱਠਦੇ ਤਾਂ ਹੈਗੇ ਆ ਪਰ ਮੇਰੇ ਵਾਂਗੂ ਘੇਸਲ ਜਿਹੀ ਵੱਟ ਕੇ ਫੇਰ ਸੌਂ ਜਾਂਦੇ ਆ। ਸੋ ਉਹਨਾਂ ਨੂੰ ਬੇਨਤੀ ਆ ਵੀ ਇੱਕ ਦਿਨ ਉੱਠਣਾ ਹੀ ਪੈਣਾ, ਨਹੀਂ ਤਾਂ ਜਿਹੜੀਆਂ ਹਸਪਤਾਲਾਂ 'ਚ ਮਰੀਜ਼ਾਂ ਦੀਆਂ ਲਾਈਨਾਂ ਉਹ ਪਹਿਲਾਂ ਵੀ ਲੰਬੀਆਂ ਹੁੰਦੀਆਂ ਗਈਆਂ ਤੇ ਭਵਿੱਖ ਵਿੱਚ ਹੋਰ ਵੀ ਲੰਬੀਆਂ ਹੁੰਦੀਆਂ ਜਾਣਗੀਆਂ। ਸੋ ਜਿਹੜੇ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਜਿਹੜੇ ਵੀ ਸਾਡੇ ਇਹਨਾਂ ਕੰਮਾਂ ਦਾ ਸਮਰਥਨ ਕਰਦੇ ਆ, ਕਹਿੰਦੇ ਆ ਵੀ ਇਹ ਜਿਹੜਾ ਕੁਝ ਕਰ ਰਹੇ ਆ ਉਹ ਸਹੀ ਹੈ, ਇਹ ਹੋਣਾ ਚਾਹੀਦਾ। ਬਕਾਇਦਾ ਜ਼ਮੀਨੀ ਪੱਧਰ ਤੇ ਸਿਹਤਮੰਦ ਜਵਾਨੀ ਦੀ ਸਿਰਜਣਾ ਲਈ ਐਸੇ ਉਪਰਾਲੇ ਹੋਣੇ ਚਾਹੀਦੇ ਆ। ਉਹ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਸਪੋਰਟ ਕਰਨ ਤੇ ਮਹਿਲ ਕਲਾਂ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਨੌਜਵਾਨਾਂ ਨੂੰ ਪ੍ਰੋਤਸਾਹਿਤ ਕਰਨ ਕਿ ਇਸ ਮੁਹਿੰਮ ਨਾਲ ਜੁੜਨ, ਕਿ ਕਿਤੇ ਨਾ ਕਿਤੇ ਤਾਂ ਇਹੋ ਜਿਹੀਆਂ ਮੁਹਿੰਮਾਂ ਸਿਹਤਮੰਦ ਨੌਜਵਾਨਾਂ ਦੀ, ਸਿਹਤਮੰਦ ਸਾਡੀ ਜਵਾਨੀ ਲਈ, ਨਿਰੋਗ ਜੀਵਨ ਲਈ, ਤੰਦਰੁਸਤ ਸਮਾਜ ਦੀ ਸਿਰਜਣਾ ਲਈ ਲਾਹੇਵੰਦ ਸਾਬਤ ਹੋਣਗੀਆਂ। ਸੋ ਵੱਡੀ ਗਿਣਤੀ 'ਚ ਜਿਹੜਾ ਨੌਜਵਾਨ ਨੇ ਉਹ ਇਸ ਸਾਈਕਲਿੰਗ ਦਾ ਹਿੱਸਾ ਬਣੇ ਨੇ। ਇੱਕ ਛੋਟੀ ਜਿਹੀ ਕਾਲ ਹੁੰਦੀ ਹੈ ਸਾਡੀ, 2 ਦਿਨ ਪਹਿਲਾਂ ਅਸੀਂ ਰੂਟ ਪਾਉਂਦੇ ਹਾਂ ਤੇ ਨੌਜਵਾਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ, ਕਿਉਂਕਿ ਸਾਈਕਲਿੰਗ ਤਾਂ ਪਹਿਲਾਂ ਵੀ ਹੁੰਦੀ ਸੀ। ਉਹ ਕੋਈ ਚਾਰ ਪੰਜ ਬੰਦੇ ਕਿੱਧਰ ਨੂੰ ਨਿਕਲ ਗਏ, ਕੋਈ ਚਾਰ ਪੰਜ ਬੰਦੇ ਇੱਧਰ ਨੂੰ ਨਿਕਲ ਗਏ, ਅਲੱਗ-ਅਲੱਗ ਪਾਸਿਆਂ ਵੱਲ ਨੂੰ ਨਿਕਲ ਜਾਂਦੇ ਸੀ।
ਹਮੀਦੀ ਸਨਮਾਨ ਕਰਨਾ ਮੁੰਡੇ ਦਾ ਅਰਸ਼ ਦਾ। ਉਹ ਸਾਰੇ ਵੀਰਾਂ ਨੇ ਚੱਲਣਾ ਜਦੋਂ ਰੋਕਣ ਨੂੰ
ਸੋ ਹਮੀਦੀ ਦੇ ਜਿਹੜੇ ਲੋਕਾਂ ਵੱਲੋਂ ਇਸ ਮੁਹਿੰਮ ਦੇ ਸੰਚਾਲਕ ਅਰਸ਼ਦੀਪ ਗੁਰੂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਵੱਡੀ ਗਿਣਤੀ 'ਚ ਨੌਜਵਾਨਾਂ ਦਾ ਕਾਫਲਾ ਪਿੰਡ ਹਮੀਦੀ ਪਹੁੰਚਣ ਲੱਗਿਆ। ਸੋ ਤੁਸੀਂ ਵੀ ਆਓ, ਘਰਾਂ ਚੋਂ ਨਿਕਲੋ, ਆਪਣੇ ਲਈ, ਆਪਣੇ ਪਰਿਵਾਰਾਂ ਲਈ, ਆਪਣੇ ਸਿਹਤਮੰਦ ਜੀਵਨ ਦੇ ਲਈ ਇਸ ਮੁਹਿੰਮ ਨਾਲ ਜੁੜੋ, ਕਿਉਂਕਿ ਜੇ ਤੁਸੀਂ ਸਿਹਤਮੰਦ ਹੋ ਫਿਰ ਹੀ ਤੁਸੀਂ ਸਫਲ ਹੋ ਸਕਦੇ ਹੋ, ਫਿਰ ਹੀ ਤੁਸੀਂ ਜ਼ਿੰਦਗੀ ਦੀਆਂ ਬੁਲੰਦੀਆਂ ਤੇ ਪਹੁੰਚ ਸਕਦੇ ਹੋ। ਸੋ ਇਹ ਕਾਫਲਾ ਹੁਣ ਸਾਈਕਲਿੰਗ ਦਾ 25 ਕਿਲੋਮੀਟਰ ਪਿੰਡ ਹਮੀਦੀ ਪਹੁੰਚ ਚੁੱਕਿਆ। ਆਸੇ-ਪਾਸੇ ਦੇ ਪਿੰਡਾਂ 'ਚੋਂ ਲੋਕ ਆਪ ਮੁਹਾਰੇ ਇਸ ਸਾਈਕਲਿੰਗ ਨਾਲ ਜੁੜੇ ਆ। ਸੋ ਆਸ ਕਰਦੇ ਹਾਂ ਭਵਿੱਖ 'ਚ ਇਹ ਪਰਿਵਾਰ ਹੋਰ ਵੀ ਵੱਡਾ ਹੋਊਗਾ, ਕਿਉਂਕਿ ਅਜਿਹੇ ਉਪਰਾਲੇ ਵਿਰਲੇ ਲੋਕ ਹੀ ਕਰਦੇ ਆ। ਸੋ ਤੁਸੀਂ ਵੀ ਇਹਨਾਂ ਇਤਿਹਾਸਕ ਪਲਾਂ ਦਾ ਹਿੱਸਾ ਬਣਿਆ ਕਰੋ।
ਪ੍ਰੋਫੈਸ਼ਨਲ ਬੰਦੇ ਨਾਲ ਨੇ ਆਪਣੇ ਅੱਜ।
ਬਿਲਕੁਲ। ਮਹਿਲ ਕਲਾਂ ਦੇ ਕਾਰੋਬਾਰੀ, ਮਹਿਲ ਕਲਾਂ ਦੇ ਨੌਜਵਾਨ, ਮਹਿਲ ਕਲਾਂ ਦੇ ਦੁਕਾਨਦਾਰ, ਮਹਿਲ ਕਲਾਂ ਦੇ ਡਾਕਟਰ, ਮਹਿਲ ਕਲਾਂ ਦੇ ਬੱਚੇ, ਮਹਿਲ ਕਲਾਂ ਦੇ ਟਰੱਕ ਡਰਾਈਵਰ, ਮਹਿਲ ਕਲਾਂ ਇਲਾਕੇ ਦੇ ਸਾਬਕਾ ਫੌਜੀ, ਮਹਿਲ ਕਲਾਂ ਇਲਾਕੇ ਦੇ ਮਾਸਟਰ, ਮਹਿਲ ਕਲਾਂ ਇਲਾਕੇ ਦੇ ਸਾਬਕਾ ਪੁਲਿਸ ਕਰਮੀ ਤੇ ਹੋਰ ਵੀ ਵੱਖ-ਵੱਖ ਕਿੱਤਿਆਂ ਦੇ ਨਾਲ, ਵੱਖ-ਵੱਖ ਪ੍ਰੋਫੈਸ਼ਨਾਂ ਦੇ ਨਾਲ ਸੰਬੰਧਿਤ ਲੋਕ ਆ ਜਿਹੜੇ ਉਹ ਇਸ ਸਾਈਕਲਿੰਗ ਦੇ ਵਿੱਚ ਭਾਗ ਲੈ ਰਹੇ ਨੇ। ਸੋ ਮੇਰੇ ਨਾਲ ਮੁੰਡਾ ਅਰਸ਼ ਗੁਰੂ ਆ, ਪਹੁੰਚ ਗਿਆ ਅੱਗੇ, ਠੀਕ ਹੈ।
ਸਾਰਿਆਂ ਨੂੰ ਚੀਰਦਾ ਹੋਇਆ ਅੱਗੇ ਪਹੁੰਚ ਗਿਆ। ਹੁਣ ਇਹਦਾ ਸਨਮਾਨ ਹੋਣਾ ਪਿੰਡ ਹਮੀਦੀ। ਸੋ ਸਾਰੀ ਇਹ ਸਾਡੀ ਟੀਮ ਹੈ, ਸਾਡਾ ਪਰਿਵਾਰ ਹੈ। ਮੈਂ ਅੱਗੇ ਪਹੁੰਚ ਚੁੱਕਿਆ। ਬੋਲੇਗਾ? ਮਾਈਕ ਲੈਣਾ ਪੈਣਾ ਤੁਹਾਨੂੰ।
ਕਿਹੜਾ ਪਿੰਡ ਆ ਬਾਈ? ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਹਮੀਦੀ। ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ ਹੈਗਾ। ਸਾਈਕਲ ਬਹੁਤ ਜ਼ਿਆਦਾ ਨੇ ਪਿੱਛੇ ਤੱਕ, ਅੱਗੇ ਨਾਲੋਂ ਬਹੁਤ ਜ਼ਿਆਦਾ ਜ਼ਿਆਦਾ ਹੀ ਵਧੀਆ ਹੈਗਾ। ਅੱਗੇ 150 ਦੇ ਕਰੀਬ ਸਾਈਕਲ ਸੀ, ਪਰ ਹੁਣ ਸਾਈਕਲ 200 ਦੇ ਕਰੀਬ ਤਾਂ ਇਕੱਲੇ ਮਹਿਲ ਕਲਾਂ ਤੋਂ ਹੀ ਗਰਾਊਂਡ ਦੇ ਵਿੱਚ 200 ਦੇ ਕਰੀਬ ਇਕੱਠੇ ਹੋ ਗਏ। ਤੇ ਅੱਗੇ ਕਿਹੜੇ ਰਸਤਿਆਂ ਦੇ ਵਿੱਚੋਂ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਮਹਿਲ ਖੁਰਦ, ਖਿਆਲੀ, ਟੋਲੀਵਾਲ ਪਿੰਡੋਂ ਤੋਂ ਬੱਚੇ ਰਲੇ ਨੇ, ਸਟੂਡੈਂਟ ਰਲੇ ਨੇ। ਸਾਡਾ ਪਰਿਵਾਰ ਹੌਲੀ ਹੌਲੀ ਦਿਨੋਂ ਦਿਨ ਪਰਿਵਾਰ ਵੱਧ ਰਿਹਾ ਹੈਗਾ।
ਪਾਸੀਆਂ ਦਾ ਕਹਿੰਦੇ ਸੀਟੀ ਬਹੁਤ ਸੋਹਣੀ ਮਾਰਦਾ ਮੇਰੇ ਵੀਰ।
ਹਾਂਜੀ, ਸਾਰੇ ਮੇਰੇ ਦੋਸਤ ਮਿੱਤਰ, ਜਿਨ੍ਹਾਂ ਨੂੰ ਮੈਂ ਉੱਦਾਂ ਜਾਣਦਾ ਵੀ ਨਹੀਂ ਸੀ, ਫੇਸ ਟੂ ਫੇਸ ਨਹੀਂ ਜਾਣਦਾ ਸੀ, ਉਹਨਾਂ ਨੇ ਵੀ ਮੈਨੂੰ ਸਹਿਯੋਗ ਦਿੱਤਾ। ਕਿਸੇ ਟਾਈਮ ਮੈਂ ਇਕੱਲਾ ਸੀ, ਫਿਰ ਕਦੋਂ ਮੈਂ ਸਟਾਰਟ ਕਰਿਆ, ਉਸ ਦਿਨ ਚਾਰ ਤੋਂ ਪੰਜ ਬੱਚੇ ਸੀ ਗਰਾਊਂਡ ਦੇ ਵਿੱਚ। ਬਾਅਦ ਵਿੱਚ ਅਗਲੇ ਦਿਨ ਦੋ ਦੋ ਤਿੰਨ ਤਿੰਨ ਬੱਚੇ ਵੱਧਦੇ ਵੱਧਦੇ ਸਾਡੇ ਕੋਲੇ 50 ਤੋਂ ਪਲੱਸ ਸਟੂਡੈਂਟ ਹੁਣ ਮਹਿਲ ਕਲਾਂ ਗਰਾਊਂਡ ਦੇ ਵਿੱਚ ਹੋ ਗਏ ਨੇ ਸਵੇਰੇ 5:30 ਤੋਂ 7 ਵਜੇ ਦੇ ਟਾਈਮ ਦੇ ਵਿੱਚ। ਤੇ ਕਿਹੜੀ ਸਾਈਕਲ ਮੈਰਾਥਨ ਦੀ ਸਟਾਰਟ ਕਰੀ ਸੀ 25 ਅਗਸਤ ਤੋਂ, ਉਹ ਅੱਜ ਹੈਗੀ ਆ 1 ਸਤੰਬਰ ਨੂੰ। ਅਸੀਂ ਇਕੱਲੀ ਸਾਈਕਲਿੰਗ ਦਾ ਪ੍ਰੋਗਰਾਮ ਬਣਾਇਆ ਸੀ ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲਿਆ। ਅੱਗੇ ਸਭ ਤੋਂ ਅੱਗੇ ਕਰਮਜੀਤ ਸਿੰਘ ਉੱਪਲ, ਕਰਮ ਉੱਪਲ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ thank you, ਧੰਨਵਾਦ, ਜਿਹੜੇ ਅੱਗੇ ਕਮਾਂਡ ਕਰਦੇ ਨੇ ਤੇ ਵੀਡੀਓ ਵਗੈਰਾ ਸ਼ੂਟ ਕਰਦੇ ਨੇ। ਤੇ ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਜੀ ਅਣਖੀ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ thank you, ਜਿਨ੍ਹਾਂ ਨੇ ਸਟਾਰਟਿੰਗ ਤੋਂ ਲੈ ਕੇ, ਕਿਸੇ ਟਾਈਮ ਮੈਂ ਇਕੱਲਾ ਸੀ ਤੇ ਗੁਰਪ੍ਰੀਤ ਵੀਰੇ ਉਹਨਾਂ ਨੇ ਮੈਨੂੰ ਸਹਿਯੋਗ ਦਿੱਤਾ, ਗੁਰਪ੍ਰੀਤ ਵੀਰੇ ਉਹਨਾਂ ਨੇ ਮੈਨੂੰ ਪੁਸ਼ ਕਰਿਆ ਪਿੱਛੋਂ। ਇਹਨਾਂ ਨਾਲ ਬੈਠ ਕੇ ਅਸੀਂ ਮੀਟਿੰਗਾਂ ਕਰੀਆਂ, ਬਹੁਤ ਜ਼ਿਆਦਾ ਮੈਨੂੰ ਮੋਟੀਵੇਟ ਕੀਤਾ। ਮੋਟੀਵੇਟ ਕਰਕੇ ਅੱਜ ਤੁਹਾਡੇ ਸਾਹਮਣੇ ਇਹਨਾਂ ਨੇ ਮੈਨੂੰ ਖੜ੍ਹਾਤਾ। ਬਹੁਤ ਬਹੁਤ ਜ਼ਿਆਦਾ, ਬਹੁਤ ਦਿਲੋਂ ਧੰਨਵਾਦ ਆ ਵੀਰੇ ਉਹਨਾਂ ਦਾ। ਉੱਦਾਂ ਮੇਰੇ ਫਰੈਂਡ ਵੀ ਨੇ, ਕਿੱਥੇ ਮੇਰੀ ਕੋਈ ਗਲਤੀ ਹੁੰਦੀ ਹੈ ਮੈਨੂੰ ਸਮਝਾਉਂਦੇ ਨੇ, ਅੱਗੇ ਨੂੰ ਵਧਣ ਵਾਸਤੇ ਮੈਨੂੰ ਰਸਤੇ ਖੋਲ੍ਹਦੇ ਨੇ ਮੇਰੇ। ਤੇ ਮੈਂ ਇਹਨਾਂ ਦੇ ਨਾਲ ਆ। ਇਹੀ ਮੇਰੀ ਟੀਮ ਨੇ, ਇਹੀ ਮੇਰਾ ਪਰਿਵਾਰ ਨੇ। ਇਹਨਾਂ ਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ thank you, ਧੰਨਵਾਦ। ਹੁਣ ਅਣਖੀ ਜੀ ਗੱਲ ਕਰਨਗੇ।
ਸੋ ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਹਮੀਦੀ ਪਿੰਡ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਖੜਨਾ। ਓ ਸੌਰੀ, ਸੌਰੀ, ਸੌਰੀ। ਪਿੱਛੋਂ ਮਾਰਿਆ ਮੈਂ।
ਸ਼ੂਟ ਕਰ ਲਾਂਗੇ ਜੀ ਤਾਂ।
ਸੋ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ ਹਮੀਦੀ ਪਿੰਡ 'ਚ। ਬਾਬਾ ਜੀ, ਇਹ ਸਾਈਕਲ ਦਾ ਧਿਆਨ ਰੱਖਿਓ ਮਾੜਾ ਜਿਹਾ।
ਕੈਮਰਾ ਉੱਪਰ।
ਹਾਂ। ਸੋ ਜਿਹੜੇ ਜਿਹੜੇ ਵੀਡੀਓ ਨੂੰ ਦੇਖ ਰਹੇ ਆ, ਉਹ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰੋ, ਤਾਂ ਜੋ ਜਿਹੜਾ ਨੌਜਵਾਨਾਂ ਦਾ ਹੌਸਲਾ ਵੱਧ ਸਕੇ।
ਦੇਖੋ ਮਾੜਾ ਜਿਹਾ। ਆਹ ਸਾਈਡ ਤੇ ਹੋ ਜਾਓ।
ਇੱਕ ਮਿੰਟ, ਸਾਰੇ ਜਣੇ ਸੁਣਿਓ। ਹੁਣ ਤੋਂ 5 ਮਿੰਟ ਪਹਿਲਾਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ,
ਫੜਿਓ, ਫੜਿਓ ਮਾੜਾ ਜਿਹਾ।
ਸਾਰੇ ਆਓ, ਪਿੰਡ ਦੇ
ਕਲੱਬਾਂ ਦੇ ਮੁੰਡੇ ਆ ਜਾਓ।
ਆ ਜਾਓ ਜੀ, ਆਇਆਂ ਨੂੰ, ਜੀ ਆਇਆਂ ਨੂੰ। ਖੁੱਲ੍ਹੇ ਹੋ ਜਾਓ, ਖੁੱਲ੍ਹੇ ਹੋ ਜਾਓ, ਖੁੱਲ੍ਹੇ ਹੋ ਜਾਓ। ਇੱਧਰੋਂ ਤੁਹਾਡਾ ਸੂਰਜ ਤਾਂ ਨਹੀਂ ਖਰਾਬ ਕਰਦਾ? Thank you, thank you, thank you. ਜੀ ਆਇਆਂ ਨੂੰ, thank you. ਸੂਰਜ ਤਾਂ ਨਹੀਂ ਖਰਾਬ ਕਰਦਾ?
ਨਹੀਂ, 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 ਨਹੀਂ।
ਇੱਕ ਮਿੰਟ ਦੇ ਦਿਓ। ਇੱਧਰ ਨੂੰ ਆ ਜਾਓ, ਦੱਸ ਦਿੰਦਾ ਮੈਂ, ਆ ਜਾਓ। ਆਏ ਨੂੰ ਹੋ ਜਾਓ, ਸਾਹਮਣੇ ਆ ਜਾ ਅਰਸ਼, ਇੱਧਰਲੇ ਬੰਨੇ ਆ ਜਾ, ਇੱਧਰਲੇ ਬੰਨੇ ਆ ਜਾ, ਉੱਧਰਲੇ ਪਾਸੇ। ਉਹ ਨਹੀਂ, ਸੂਰਜ ਪੈਂਦਾ, ਖੁੱਲ੍ਹੇ ਹੋ ਜਾਓ। ਵੀਰੋ, ਜਿਹੜਾ ਮੈਂ ਹੁਣ ਤੋਂ 5-10 ਮਿੰਟ ਪਹਿਲਾਂ, ਸਾਰੇ ਖੁੱਲ੍ਹੇ ਹੋ ਜਾਓ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਲਾਤਾ ਹਾਂ।
ਚੱਲੀ ਜਾਂਦਾ, ਚੱਲੀ ਜਾਂਦਾ, ਚਲੋ ਜੀ।
ਜੋ ਮੈਂ 10 ਮਿੰਟ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਸੀ ਕਿ ਸਾਡਾ ਬੱਚਾ ਨੌਜਵਾਨ ਅਰਸ਼, ਪਿੰਡ ਮਹਿਲ ਖੁਰਦ, ਪਿਆਰ ਨਾਲ ਅਰਸ਼ ਕਹਿੰਦੇ ਆ, ਉਹਨਾਂ ਦੀ ਟੀਮ ਆ ਇੱਕ। ਉਹ ਟੀਮ ਦੇ ਵਿੱਚ ਗੁਰਪ੍ਰੀਤ ਸਿੰਘ ਅਣਖੀ ਪੱਤਰਕਾਰ ਸਾਹਿਬ ਨੇ ਸਾਡੇ, ਸਰਦਾਰ ਸਾਡੇ ਲਾਲੀ ਜੀ ਜਸਵੰਤ ਸਿੰਘ ਪੱਤਰਕਾਰ ਨੇ, ਸਰਦਾਰ ਗਗਨ ਜੀ ਸਰਾਂ ਯੂਨੀਅਨ ਦੇ ਪ੍ਰਧਾਨ ਨੇ, ਉਹ ਸਾਰੀ ਇੱਕ ਟੀਮ ਆ, ਜਗਸੀਰ ਸਿੰਘ ਹੋਣੀਂ, ਲੋਹਗੜ੍ਹ ਸਾਹਿਬ ਹੋਣੀਂ। ਤੁਹਾਨੂੰ ਹੁਣੇ ਹੁਣੇ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਵੱਡਾ ਜਿਹੜਾ ਉੱਦਮ ਉਪਰਾਲਾ ਕੀਤਾ, ਪੂਰੀ ਟੀਮ ਨੇ ਕੀਤਾ, ਡਾਕਟਰ ਖਾਨ ਜੀ ਨੇ ਨਾਲ। ਮੈਂ ਸਾਰਿਆਂ ਦਾ ਨਾਮ ਲੈਣ ਤੋਂ ਅਸਮਰੱਥ ਹਾਂ, ਕਿਰਪਾ ਕਰਿਓ, ਮਾਫੀ ਦਿਓ। ਇਹ ਵੱਡਾ ਉੱਦਮ ਉਪਰਾਲਾ ਕੀਤਾ ਇਹਨਾਂ। ਮੈਨੂੰ ਰਾਤ ਹੁਕਮ ਕੀਤਾ, ਪਰਸੋਂ ਮੈਨੂੰ ਗਗਨ ਨੇ ਹੁਕਮ ਕੀਤਾ ਸੀ, ਸਵੇਰੇ ਫਿਰ ਗੁਰਪ੍ਰੀਤ ਜੀ ਨਾਲ ਗੱਲ ਹੋਈ, ਕਰਮ ਉੱਪਲ ਜੀ ਨਾਲ ਗੱਲ ਹੋਈ।
ਉਹਨਾਂ ਕਿਹਾ ਕਿ ਇਸ ਤਰ੍ਹਾਂ ਕਰਕੇ ਇੱਥੋਂ ਦੀ ਸਾਡੇ ਨੌਜਵਾਨਾਂ ਦੀ ਇੱਕ ਟੀਮ ਲੰਘੇਗੀ। ਮੈਂ ਜ਼ਿਆਦਾ ਸਮਾਂ ਨਾ ਲਵਾਂ। ਸਾਨੂੰ ਬਹੁਤ ਹੌਸਲਾ ਹੋਇਆ। ਨਗਰ ਹਮੀਦੀ ਦੇ ਸਾਬਕਾ ਸਰਪੰਚ ਦਰਸ਼ਨ ਸਿੰਘ ਜੀ ਰਾਣੂ, ਸਾਡੇ ਪ੍ਰਧਾਨ ਸਾਹਿਬ ਜਥੇਦਾਰ ਕੌਰ ਸਿੰਘ ਜੀ, ਮੈਂਬਰ ਸਾਡੇ ਜਸਵਿੰਦਰ ਸਿੰਘ ਜੀ, ਮਨਜੀਤ ਸਿੰਘ ਜੀ, ਸਾਡੇ ਜਗਜੀਤ ਸਿੰਘ ਜੀ, ਨਛੱਤਰ ਸਿੰਘ ਜੀ, ਗੋਰਾ ਸਿੰਘ ਜੀ, ਫੌਜੀ ਸਾਹਿਬ, ਰਾਜੀ ਜੀ, ਕਿਹਦਾ ਕਿਹਦਾ ਨਾਮ ਲਵਾਂ, ਬਹਾਦਰ ਹੋਣੀ, ਚੀਨਾ ਜੀ, ਪ੍ਰੀਤ ਬਾਡੀ ਬਿਲਡਰ ਵਾਲੇ, ਸਾਰੇ ਲੱਗ ਕੇ ਤੁਹਾਡੇ ਸਵਾਗਤ ਲਈ ਅਸੀਂ ਖੜੇ ਆ। ਸਾਨੂੰ ਚੰਗਾ ਲੱਗਿਆ, ਸਾਨੂੰ ਮਹਿਸੂਸ ਹੋਇਆ, ਕਿਉਂਕਿ ਮੈਂ ਲਗਾਤਾਰ ਖੇਡ ਨਾਲ ਜੁੜਿਆ ਹੋਇਆ, ਕਬੱਡੀ ਨਾਲ ਜੁੜਿਆ ਹੋਇਆ, ਗਰਾਊਂਡ ਨਾਲ ਜੁੜਿਆ ਹੋਇਆ, ਮੈਨੂੰ ਪਤਾ ਕਿ ਨੌਜਵਾਨਾਂ ਨੂੰ ਕਿਵੇਂ ਸਾਂਭਣਾ। ਇੱਕ ਛੋਟਾ ਜਿਹਾ ਟੋਕਨ ਆਫ ਲਵ, ਇੱਕ ਛੋਟਾ ਜਿਹਾ ਪਿਆਰ, ਇੱਕ ਪਿਆਰ ਨਿਸ਼ਾਨੀ ਸਾਡੇ ਬੱਚੇ ਅਰਸ ਲਈ। ਆਜੋ ਜੀ ਅਰਸ ਪੁੱਤ। ਹਾਂ, ਫੋਟੋ ਕਰ ਲੈਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਅਸੀਂ ਵੀ ਸ਼ਾਮਲ ਹੋਵਾਂਗੇ। ਧੰਨਵਾਦ।
ਆਜੋ ਤੁਸੀਂ ਵੀ ਨਾਲ ਹੀ।
ਆਓ ਨਾ, ਆਓ ਨਾ, ਆਓ ਨਾ, ਚਲੋ ਲਿਆਓ ਹੋਰ।
ਓਏ ਪਾਣੀ, ਪਾਣੀ ਵਾਲਾ, ਪਾਣੀ ਕਿੱਥੇ ਆ?
ਪਾਣੀ ਪੀ ਲਓ।
ਮੇਰੇ ਨਾਲ ਗਹਿਣਾ ਵਾਲਾ ਮੁੰਡਾ ਯਾਰ ਇੱਥੇ। ਸੋ ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫੜੀਂ ਇਹਨੂੰ, ਲਾਈਵ ਚੱਲ ਰਿਹਾ, ਇਹਨੂੰ ਆਈਂ ਫੜ ਲਈਂ। ਉਹ ਪਾਣੀ ਵਾਲਾ ਕਿੱਥੇ ਆ ਬੰਦਾ ਯਾਰ?
ਤੂੰ ਤਾਂ ਲਾ ਕੇ ਲੈ ਆ।